ਪੁੱਠੀਆਂ ਖੱਲਾਂ ਲਾਹੀਆਂ ਨੇ, ਕਿਸੇ ਨੇ ਕਿਹਾ? ਕਿਉਂ ਨਹੀਂ ਕਿਹਾ? ਗੁਰੂ ਘਰ ਤੋਂ ਸਾਰੇ ਖਿਲਾਫ ਤੇ, ਮੀਣੇ ਤੇ, ਬਿਰਲਾ ਬਿਰਲਾ ਤਾ ਕੋਈ ਸਿੱਖ। ਉਹ ਤਾਂ ਚਾਹੁੰਦੇ ਚੁਗ ਦੋ ਇਹਨਾਂ ਨੂੰ। ਉਹਨਾਂ ਤੇ ਚੁਗਲੀਆਂ ਕਰ ਕਰਕੇ ਚੁਗਾਏ ਨੇ, ਇਨਾਮ ਲਏ ਨੇ।
ਚੁਗਾਏ ਨੇ।
ਅੱਜ ਆਕੜੇ ਫਿਰਦੇ ਨੇ ਅਸੀਂ ਸਿੱਖ ਆਂ। ਸਿੱਖ ਤਾਂ ਕਦੇ ਵੀ ਨਹੀਂ ਸੀ ਇਹ। ਬਣਨਾ ਇਹਨਾਂ ਨੇ ਕੀ ਹੈ? ਗੁਰੂ ਤੋਂ ਤਾਂ ਸ਼ੁਰੂ ਤੋਂ ਹੀ ਖਿਲਾਫ ਨੇ, ਬਾਣੀ ਤੋਂ ਇਹ ਖਿਲਾਫ, ਬਾਣੀ ਤੋਂ ਇਹ ਖਿਲਾਫ। ਬਾਣੀ ਤੋਂ ਖਿਲਾਫ ਤਾਂ ਹੁਣ ਤੋਂ ਹੀ ਪ੍ਰਚਾਰ ਕਰੀ ਜਾਂਦੇ ਨੇ ਝੂਠ ਦਾ, ਹੁਣ ਵੀ ਕਰੀ ਜਾਂਦੇ ਨੇ। ਇਹਨਾਂ ਦਾ ਗੋਲਕ ਚਾਹੀਦੀ ਸੀ, ਰਾਜ ਚਾਹੀਦਾ ਸੀ, ਬਾਕੀ ਇਹਨਾਂ ਨੂੰ ਕੋਈ ਚਾਹੀਦਾ? ਇਹਨਾਂ ਨੇ ਖਾਲੀ ਗੁਰੂ ਤੇ ਕੀ ਲੈਣਾ? ਐ ਹਿੰਦੂ ਚੰਗੇ ਸੀ ਜਿਨ੍ਹਾਂ ਨੇ ਕਹਿ ਦਿੱਤਾ। ਹਮਦਰਦੀ ਤਾਂ ਹੈ ਅੰਦਰੋਂ, ਕਹਿੰਦੇ ਬਰਾਬਰ ਸੋਨਾ ਦੇ ਦਿੰਦੇ ਅਸੀਂ। ਇਹ ਵੀ ਬੋਲਿਆ ਕੋਈ? ਜਿੱਦਣ ਇਤਿਹਾਸ ਆ ਗਿਆ ਨਾ ਸਹੀ ਸਾਹਮਣੇ, ਉਦਣ ਨੂੰ ਆਪਣੀ ਔਕਾਤ ਦਾ ਪਤਾ ਲੱਗ ਜੂ, ਜਿਹੜੇ ਜ਼ਿਆਦਾ ਬਣੇ ਫਿਰਦੇ ਨੇ ਸਿੱਖ ਦੁਨੀਆ 'ਚ। ਸਿੱਖ ਥੇ ਕਾਹਦੇ, ਇਹ ਦੱਸਣ ਤਾਂ ਸਹੀ। ਗੁਰੂ ਨਾਨਕ ਤੋਂ ਲੈ ਕੇ ਕਦ ਸਿੱਖ ਸੀ, ਉਹ ਸਬੂਤ ਦੇਣ ਇਹ ਸਿੱਖੀ ਦਾ। ਜਿਹੜੇ ਸਿੱਖ ਸੀ ਉਹ ਤਾਂ ਸ਼ਹੀਦ ਹੋਈ ਗਏ ਨਾਲ ਦੀ ਨਾਲ, ਜਾਂ ਹਜ਼ੂਰ ਸਾਹਿਬ ਚਲੇ ਗਏ, ਜਾਂ ਪਿੱਛੋਂ ਫਿਰ ਉਹਨਾਂ ਨੇ ਹਥਿਆਰ ਚੱਕੇ। ਜਿਹੜੇ ਬਾਕੀ ਸਾਰੇ ਟੋਲਿਆਂ ਦੇ ਟੋਲੇ ਗਏ, ਜਦ ਗਏ ਜਾਂ ਬੰਦਾ ਬਹਾਦਰ ਆ ਗਿਆ, ਮੀਣੇ ਨਾਲ ਹੋ ਗਏ ਇਕੱਠੇ। ਉਹਨਾਂ ਨੇ ਜਦ ਤੇ ਫਿਰ ਰਾਹ ਵੀ ਬਦਲ ਲਿਆ। ਜਦ ਤੇ ਰਾਜ ਕਰੇਗਾ ਖਾਲਸਾ ਵੀ ਆ ਗਿਆ, ਜਦ ਤੇ ਗੁਰਦੁਆਰੇ ਵੀ ਬਣਾਏ, ਜਦ ਤੇ ਗੋਲਕਾਂ ਵੀ ਹੈ, ਜਦ ਤੇ ਹੀ ਪੱਟੀ ਮੇਸ ਹੋਈ ਹੈ ਸਭ ਕਾਸੇ ਦੀ, ਜੇ ਨਾਲ ਰਲਾ ਲਏ। ਹੁਣ ਫੇਰ ਛਾਂਟੀ ਕਰ ਦੇਣੀ ਹੈ ਬਸ। ਅਨੰਦਪੁਰ ਸਾਹਿਬ ਵਾਲੀ ਤਲਵਾਰ ਫਿਰ ਰੱਖਤੀ, ਜਿਹਨੇ ਸਿਰ ਦੇਣਾ ਆ ਜਾਓ, ਨਹੀਂ ਜਾਓ ਛੁੱਟੀ। ਕੋਈ ਲੋੜ ਨਹੀਂ, ਇਹੋ ਜਿਹੀ ਸਿੱਖੀ ਦੀ ਲੋੜ ਨਹੀਂ ਹੈ ਜਿਹੀ ਤੁਸੀਂ ਲਈ ਫਿਰਦੇ ਹੋ। ਜਿਹੀ ਜਿਹੀ ਸਿੱਖੀ ਦਰਗਾਹ ਚਾਹੀਦੀ ਹੈ, ਵਰਲਡ ਨੂੰ ਚਾਹੀਦੀ, ਜਿਹੜੀ ਸਿੱਖੀ ਸੰਸਾਰ ਨੂੰ ਚਾਹੀਦੀ ਹੈ, ਉਹ ਸਿੱਖੀ ਦੀ ਲੋੜ ਹੈ। ਜਿਹਨੂੰ ਸੰਸਾਰ ਕਹੇ ਸਿੱਖੀ ਹੈ, ਉਹ ਸਿੱਖੀ ਦੀ ਲੋੜ ਹੈ। ਸੰਸਾਰ ਤੁਹਾਡੀ ਸਿੱਖੀ ਨੂੰ ਮੰਨਦਾ ਹੀ ਨਹੀਂ ਹੈ। ਸੰਸਾਰ ਮੰਨੇ, ਇਮਾਨਦਾਰ ਆਦਮੀ ਮੰਨੇ, ਕੋਰਟਾਂ ਕਚਹਿਰੀਆਂ ਮੰਨਣ, ਇੰਟੈਲੀਜੈਂਟ ਬੰਦੇ ਮੰਨਣ, ਇਮਾਨਦਾਰ ਆਦਮੀ ਮੰਨਣ ਵੀ ਹਾਂ ਇਹ ਸਿੱਖੀ ਹੈ। ਉਹੋ ਜਿਹੀ ਸਿੱਖੀ ਦੀ ਲੋੜ ਹੈ ਸਾਨੂੰ, ਬਾਕੀ ਲੋੜ ਨਹੀਂ ਹੈ। ਗਿਣਤੀ ਦੀ ਕੋਈ ਲੋੜ ਨਹੀਂ, ਕੁਆਂਟਿਟੀ ਦੀ ਲੋੜ ਨਹੀਂ, ਕੁਆਲਿਟੀ ਦੀ ਲੋੜ ਹੈ। ਸਿੱਖੀ ਕੁਆਲਿਟੀ ਦਾ ਨਾਮ ਹੈ, ਕੁਆਂਟਿਟੀ ਦਾ ਨਾਮ ਹੈ ਹੀ ਨਹੀਂ। ਕੁਆਂਟਿਟੀ ਹਿੰਦੂਆਂ ਦੀ, ਕੁਆਲਿਟੀ ਸਿੱਖਾਂ ਦੀ। ਸਿੱਖ ਤਾਂ ਕੁਆਲਿਟੀ ਦਾ ਨਾਮ ਹੈ, ਕੁਆਂਟਿਟੀ ਦਾ ਨਾਮ ਤਾਂ ਹੈ ਨਹੀਂ। ਇਹ ਤਾਂ ਭੀੜ ਇਕੱਠੀ ਕਰ ਲਓ, ਅੰਨ੍ਹਿਆਂ ਦੀ ਡਿਕਲੇਅਰ ਹੋ ਗਿਆ ਜੀ, ਮਹਾਂਪੁਰਖ ਹੈ ਜੀ ਇਹ, ਇਹ ਬ੍ਰਹਮ ਗਿਆਨੀ ਹੈ ਜੀ, ਇਹ ਜੀ ਲੀਡਰ ਹੈ, ਇਹ ਜੀ ਫਲਾਨਾ। ਕੁਆਂਟਿਟੀ ਦੀ ਲੋੜ ਹੈ ਇੱਥੇ, ਕੁਆਲਿਟੀ ਕਿਸੇ 'ਚ ਵੀ ਨਹੀਂ ਹੈ। ਗੱਲ ਕੁਆਲਿਟੀ ਦੀ ਹੈ, ਕੁਆਂਟਿਟੀ ਦੀ ਗੱਲ ਹੀ ਨਹੀਂ ਹੈ। ਗੁਰਬਾਣੀ ਦੇ ਵਿੱਚ ਕੁਆਲਿਟੀ ਦੱਸੀ ਹੋਈ ਹੈ। ਗੁਰਬਾਣੀ ਸਾਡੇ ਕੋਲ ਹੈ, ਕੁਆਲਿਟੀ ਪਰਖਣ ਵਾਲੀ ਚੀਜ਼ ਗੁਰਬਾਣੀ ਹੈ। ਆਦਮੀ ਦਾ ਕਿਸੇ ਦਾ ਫੈਸਲਾ ਨਹੀਂ ਹੈ, ਗੁਰਬਾਣੀ ਆਪੇ ਪਰਖ ਲੂਗੀ। ਕਸਵੱਟੀ ਹੈ ਸਾਡੇ ਕੋਲ, ਇਹ ਰਾਮ ਕਸਵੱਟੀ ਹੈ। ਸੋਨਾ ਕਸਵੱਟੀ ਤੇ ਲਾ ਕੇ ਪਰਖਿਆ ਜਾਂਦਾ, ਖਰਾ ਖੋਟਾ। ਜਾਂ ਸੁਨਿਆਰ ਕੋਲ ਜਾਂਦਾ ਨਾ, ਕਸਵੱਟੀ ਤੇ ਲਾ ਕੇ ਦੇਖਦਾ। ਹਾਂਜੀ,
ਮਾਲ ਲੇਉ ਤੋ ਦੋਜਕ ਪਰੂੰ, ਦੀਨ ਛੋੜ ਦੁਨੀਆ ਕੋ ਭਰੂੰ।
ਆਹ ਦੇਖੋ ਕੀ ਕਹਿ ਰਿਹਾ, ਕਹਿੰਦਾ ਜੇ ਮੈਂ ਰਿਸ਼ਵਤ ਲੈ ਲਈ, ਇਹਨਾਂ ਨੂੰ ਅੱਜ ਵਾਲਿਆਂ ਨੂੰ ਚੰਗਾ ਸੀ,
ਰਾਜਾ
ਰਾਜਾ ਮੁਸਲਮਾਨ ਵੀ ਚੰਗਾ ਸੀ ਇਹਨਾਂ ਲੋਕਾਂ ਨੂੰ, ਅਫਸਰਾਂ ਨੂੰ। ਅੱਜ
ਮਾਲ ਲੇਉ ਤੋ ਦੋਜਕ ਪਰੂੰ,
ਇਹਨਾਂ ਦੇ ਹੁੰਦਾ ਮੰਦਰ 'ਚ ਤਾਂ ਕਹਿੰਦੇ ਰੱਖਦੇ ਪੈਸੇ, ਹੁਣ ਛੱਡ ਦਿੰਦੇ। ਉਹ ਕਹਿੰਦਾ ਜੇ ਮੈਂ ਲੈ ਲਿਆ ਨਾ, ਰਿਸ਼ਵਤ ਲੈ ਕੇ ਛੱਡਿਆ, ਗੱਲ ਦੀਨ ਦੀ ਲੜਾਈ ਹੈ, ਦੁਨੀ ਦੀ ਲੜਾਈ ਨਹੀਂ। ਦੁਨੀ ਦੀ ਲੜਾਈ ਹੁੰਦੀ, ਬਗਾਵਤ ਸੰਸਾਰੀ ਹੁੰਦੀ, ਮੈਂ ਪੈਸੇ ਲੈ ਕੇ ਸੁਲ੍ਹਾ ਕਰ ਲੈਂਦਾ। ਲੜਾਈ ਦੀਨ ਦੀ ਹੈ, ਇਸਲਾਮ ਦੇ ਔਰ ਹਿੰਦੂ ਔਰ ਇਸਲਾਮ ਦੀ ਲੜਾਈ ਹੈ।
ਦੀਨ ਛੋੜ ਦੁਨੀਆ ਕੋ ਭਰੂੰ,
ਜੇ ਮੈਂ ਮਾਲ ਲੈ ਲਿਆ, ਮੈਂ ਦੋਜ਼ਖ ਜਾਣਾ, ਨਰਕਾਂ ਜਾਣਾ।
ਦੀਨ ਛੋੜ ਦੁਨੀਆ ਕੋ ਭਰੂੰ।
ਮੈਂ ਦੀਨ ਸੱਚ ਨੂੰ ਛੱਡ ਕੇ, ਦੀਨ ਨੂੰ ਛੱਡ ਕੇ ਦੁਨੀਆ ਦੀ ਆ ਦੁਨਿਆਵੀ ਦੌਲਤ ਲੈ ਲਾਂ, ਮੈਂ ਕਿੱਥੇ ਭਰੂੰਗਾ ਜਾ ਕੇ? ਮੈਂ ਕਿੱਥੇ ਭਰੂੰ? ਇਹ ਕਿੱਥੇ ਭਰਨਗੇ ਜਿਹੜੇ ਇਕੱਠੇ ਕਰਦੇ ਨੇ ਪੈਸੇ? ਦੀਨ ਦੇ ਨਾਂ ਤੇ ਪੈਸੇ ਹੁੰਦੇ ਨੇ ਇਕੱਠੇ ਕਰਕੇ, ਜਿੰਨੇ ਵੀ ਕਰਦੇ ਨੇ ਇਹ ਸਿੱਖੀ ਦੇ ਨਾਂ ਤੇ ਖਾਈ ਜਾਂਦੇ ਨੇ, ਕਿੱਥੇ ਭਰਨਗੇ? ਆਪਣੇ ਅੰਦਰ ਝਾਕ ਕੇ ਦੇਖਣ ਹੁਣ ਕੀ ਕਹਿ ਰਹੀ ਹੈ ਗੁਰਬਾਣੀ। ਅੱਗੇ ਵੀ ਹੋਈਆਂ ਹੋਈਆਂ ਨੇ ਗੱਲਾਂ। ਉਹ ਮੁਸਲਮਾਨ ਚੰਗੇ ਨੇ, ਤੁਹਾਡੇ ਨਾਲੋਂ ਚੰਗੇ ਸੀ, ਜਿਹਨੇ ਇਹ ਗੱਲ ਕਹਿਤੀ ਮੈਂ ਪੈਸੇ ਨਹੀਂ ਲੈ ਸਕਦਾ। ਹਾਂਜੀ,
ਪਾਵੋਂ ਬੇੜੀ ਹੱਥੋਂ ਤਾਲ, ਨਾਮਾ ਗਾਵੈ ਗੁਣ ਗੋਪਾਲ।
ਪੈਰਾਂ 'ਚ ਬੇੜੀ ਪਾਈ ਹੋਈ ਹੈ,
ਹੱਥੋਂ ਤਾਲ,
ਪਰ ਹੱਥਾਂ 'ਚ ਬੇੜੀ ਨਹੀਂ, ਪੈਰਾਂ 'ਚ ਪਾਈ, ਭੱਜਣ ਤੇ ਪਾਈ ਸੀ। ਹੱਥਾਂ 'ਚ ਕਿਹੜਾ ਉਹਦੇ ਕੋਲ ਤਲਵਾਰ ਸੀ ਜਾਂ ਬੰਦੂਕ ਸੀ, ਚਲਾ ਦਿੰਦਾ। ਹੱਥਾਂ ਨਾਲ ਉਹ ਤਾਲ ਵਜਾਉਣ ਲੱਗ ਗਿਆ। ਜਦ ਦੇਖ ਲਿਆ ਨਾ ਵੀ ਚੋਟ ਜੋ ਇਹਨਾਂ ਨੇ ਜ਼ੋਰ ਲਾਉਣ ਦਾ ਲਾ ਲਿਆ, ਵੀ ਮੇਰਾ ਨਹੀਂ ਕੋਈ ਵਿਗੜਦਾ, ਫਿਰ ਉਹ
ਨਾਮਾ ਗਾਵੈ ਗੁਣ ਗੋਪਾਲ,
ਭਜਨ ਗਾਉਣ ਲੱਗ ਗਿਆ ਤਾੜੀ ਵਜਾ ਕੇ, ਹੱਥ ਨਾਲੇ ਤਾਲ ਵਜਾ ਕੇ ਗੋਪਾਲ ਦੇ ਗੁਣ ਗਾਉਣ ਲੱਗ ਗਿਆ।
ਨਾਮਾ ਗਾਵੈ ਗੁਣ ਗੋਪਾਲ।
ਉਹ ਆਪਣੀ ਆਰਤੀ ਕਰਨ ਲੱਗ ਗਿਆ। ਕੋਈ ਨਾਮਾ ਗਾਵੇ
ਗੁਣ ਗੋਪਾਲ।
ਗੋਪਾਲ ਖੁੱਲ੍ਹ ਕੇ ਗਾਉਣ ਲੱਗ ਗਿਆ। ਕਹਿੰਦਾ ਲੈ ਹੁਣ ਮੈਂ ਪਹਿਲਾਂ ਤਾਂ ਲਿਹਾਜ਼ ਰੱਖਦਾ ਤਾਂ ਹੁਣ ਤੁਸੀਂ ਲਾ ਲਓ ਜਿਹੜਾ ਜ਼ੋਰ ਲਾਉਣਾ। ਹੁਣ ਆਪਾਂ ਨੰਗੇ ਹੀ ਹੋ ਗਏ ਜਾਂ ਮੈਦਾਨ 'ਚ ਆ ਗਏ ਜਾਂ ਤੁਸੀਂ ਵਾਰ ਹੀ ਕਰਤਾ, ਹੁਣ ਮੇਰਾ ਵਾਰ ਇਹ ਹੈ, ਮੈਂ ਗੁਣ ਗਾਉਣਾ, ਤੁਸੀਂ ਮੈਨੂੰ ਹਟਾਉਣਾ, ਮੈਂ ਤੁਹਾਡੇ ਸਾਹਮਣੇ ਗਾਉਣਾ, ਤੁਸੀਂ ਹਟਾ ਕੇ ਦਿਖਾਓ। ਪਹਿਲਾਂ ਕਹਿ ਦਿੱਤਾ ਨਾ, ਜੇ ਮੇਰਾ ਸਰੀਰ ਪੁਰਜੇ ਪੁਰਜੇ ਹੋ ਕੇ ਗਿਰ ਜਾਵੇ ਤਾਂ ਵੀ ਮੈਂ ਗੁਣ ਗਾਉਣ ਤੇ ਨਹੀਂ ਹਟਣਾ। ਹੁਣ ਗਾਉਣੇ ਲੱਗ ਗਿਆ। ਹਾਂਜੀ।
ਗੰਗ ਜਮੁਨ ਜੋ ਉਲਟੀ ਬਹੈ, ਤਉ ਨਾਮਾ ਹਰ ਕਰਤਾ ਰਹੈ।
ਗੰਗ ਜਮਨ ਜੋ ਉਲਟੀ ਬਹੈ। ਗੰਗ ਜਮਨ ਕੀ ਹੈ? ਆ ਗੰਗਾ ਜਮਨਾ ਇਹ ਨਹੀਂ ਹੈ। ਕ੍ਰਿਸ਼ਨ ਨੂੰ ਮੰਨਣ ਵਾਲੇ ਜਿਹੜੇ ਨੇ ਉਹ ਜਮਨਾ ਦੇ ਪੁਜਾਰੀ ਨੇ। ਜਿਹੜੇ ਕ੍ਰਿਸ਼ਨ ਨੂੰ ਭਗਵਾਨ ਮੰਨਦੇ ਨੇ ਨਾ, ਉਹ ਜਮਨਾ ਹੈ। ਕ੍ਰਿਸ਼ਨ ਜਮਨਾ ਦੀ ਵਿਚਾਰਧਾਰਾ, ਜਮ ਦੇ ਮਾਰਗ ਵਾਲੀ ਵਿਚਾਰਧਾਰਾ। ਗੰਗਾ ਜਿਹੜੀ ਹੈ ਥੋੜ੍ਹੀ ਜਿਹੀ ਆਹ ਗਿਆਨ ਦੀ ਵਿਚਾਰਧਾਰਾ, ਅੰਤਰਾਤਮਾ ਦੀ ਆਵਾਜ਼।